ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਨੂੰ ਤੁਹਾਡਾ ਸਾਰਿਆਂ ਦਾ ਪੰਜਾਬ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਸੋਇਆ ਮਨਚੂਰੀਅਨ, ਜੋ ਕਿ ਇੱਕਦਮ ਬਾਜ਼ਾਰ ਵਰਗਾ ਬਣੂਗਾ ਤੇ ਹੈਲਦੀ ਵੀ ਆ ਤੇ ਵਧੀਆ ਵੀ ਆ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਇੱਕ ਕੌਲੀ ਸੋਇਆਬੀਨ ਲਈ ਆ, ਕੋਈ ਵੀ ਕੌਲੀ ਘਰ ਦੀ ਤੁਸੀਂ ਲੈ ਸਕਦੇ ਆ। ਤੇ ਇਹਨੂੰ ਹੁਣ ਮੈਂ ਪਾਣੀ ਦੇ ਵਿੱਚ ਉਬਾਲ ਲੂੰਗੀ। ਤੇ ਮੈਂ ਪਾਣੀ ਲਿਆ ਤੇ ਉਹਦੇ ਵਿੱਚ ਮੈਂ ਸੋਇਆਬੀਨ ਪਾਈ ਆ। ਤੇ ਆਪਾਂ ਇਹਨੂੰ ਪਾਉਣ ਤੋਂ ਬਾਅਦ ਵਿੱਚ ਤਕਰੀਬਨ 5 ਤੋਂ 10 ਮਿੰਟ ਦੇ ਲਈ ਜਾਂ ਫਿਰ ਜਦੋਂ ਤੱਕ ਇਹ ਵਧੀਆ ਪੱਕ ਨਾ ਜਾਵੇ ਉਦੋਂ ਇਹਨੂੰ ਆਪਾਂ ਪਕਾਉਣਾ ਆ। ਐਨ ਵਧੀਆ ਤਰੀਕੇ ਨਾਲ ਇਹ ਸਾਈਜ਼ ਦੇ ਵਿੱਚ ਦੁੱਗਣੀ ਹੋ ਜਾਣੀ ਚਾਹੀਦੀ ਆ ਤੇ ਬਹੁਤ ਹੀ ਵਧੀਆ ਪੱਕ ਜਾਣੀ ਚਾਹੀਦੀ ਆ, ਕੱਚੀ ਨਹੀਂ ਰਹਿਣੀ ਚਾਹੀਦੀ, ਨਹੀਂ ਤਾਂ ਫਿਰ ਆਪਣੇ ਸੋਇਆ ਮਨਚੂਰੀਅਨ ਕੱਚਾ ਕੱਚਾ ਲੱਗੂਗਾ ਅੰਦਰੋਂ। ਫਿਰ ਇਹਨੂੰ ਆਪਾਂ ਜਿਹੜਾ ਸਾਰਾ ਪਾਣੀ ਦਾ ਕੱਢ ਲੈਣਾ ਹੈ ਤੇ ਫਿਰ ਬਾਅਦ ਵਿੱਚ ਆਪਾਂ ਇਹਨੂੰ ਨਿਚੋੜ ਲੈਣਾ ਹੈ। ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਰਹਿਣਾ ਚਾਹੀਦਾ। ਫਿਰ ਨਿਚੋੜਨ ਤੋਂ ਬਾਅਦ 'ਚ ਇਹਦੇ ਵਿੱਚ ਆਪਾਂ ਪਾਵਾਂਗੇ ਸਵਾਦ ਅਨੁਸਾਰ ਇੱਕ ਲੂਣ, ਨਾਲ ਹੀ ਪਾਵਾਂਗੇ ਲਾਲ ਮਿਰਚ ਪਾਊਡਰ ਤੇ ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਲਸਣ ਤੇ ਮਿਰਚਾਂ। ਫਿਰ ਉਸ ਤੋਂ ਬਾਅਦ 'ਚ ਆਪਾਂ ਇਹਦੇ ਵਿੱਚ ਪਾਵਾਂਗੇ 1 ਚਮਚ ਚੌਲਾਂ ਦਾ ਆਟਾ। ਚੌਲਾਂ ਦਾ ਆਟਾ ਪਾਉਣ ਦੇ ਨਾਲ ਬਹੁਤ ਹੀ ਕ੍ਰਿਸਪੀ ਵਧੀਆ ਬਣਦੇ ਆ ਇਹ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ 4 ਚਮਚ ਕੋਰਨਫਲਾਵਰ। ਕੋਰਨਫਲਾਵਰ ਦੀ ਜਗ੍ਹਾ 'ਤੇ ਤੁਸੀਂ ਆਰਾਰੋਟ ਵੀ ਵਰਤ ਸਕਦੇ ਆ, ਜਾਂ ਫਿਰ ਤੁਸੀਂ 2 ਚਮਚ ਆਰਾਰੋਟ ਤੇ 4 ਚਮਚ ਮੈਦਾ ਵਰਤ ਸਕਦੇ ਆ। ਮੈਂ ਇੱਥੇ 4 ਚਮਚ ਆਰਾਰੋਟ ਤੇ 2 ਚਮਚ ਮੈਦਾ ਵਰਤਿਆ ਆ। ਤੁਸੀਂ ਦੋਨਾਂ ਨੂੰ ਜਿਹੜਾ ਆ ਚੇਂਜ ਕਰਕੇ, ਯਾਨੀ ਕਿ 2 ਚਮਚ ਕੋਰਨਫਲਾਵਰ ਤੇ 4 ਚਮਚ ਮੈਦਾ ਵੀ ਵਰਤ ਸਕਦੇ ਆ, ਜਾਂ ਫਿਰ 4 ਚਮਚ ਕੋਰਨਫਲਾਵਰ 2 ਚਮਚ ਮੈਦਾ ਵੀ ਵਰਤ ਸਕਦੇ ਆ। ਤੇ ਹੁਣ ਇਹਨੂੰ ਮੈਂ ਜਿਹੜਾ ਚੰਗੀ ਤਰੀਕੇ ਨਾਲ ਮਿਲਾ ਲਿਆ ਤੇ ਫਿਰ ਮੈਂ ਇਹਦੇ ਵਿੱਚ ਆਪਣਾ ਤੇਲ ਦੇ ਵਿੱਚ ਇਹਨੂੰ ਫਰਾਈ ਕਰ ਲਿਆ ਆ। ਜੇ ਤੁਹਾਡੀ ਸੋਇਆਬੀਨ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੋਊਗਾ ਤਾਂ ਤੁਹਾਡਾ ਇਹ ਸੋਇਆਬੀਨ ਖਿੱਲਰ ਜਾਊਗੀ, ਤੇ ਜੇ ਤੁਹਾਡੀ ਖਿੱਲਰ ਜਾਵੇ ਤਾਂ ਤੁਸੀਂ ਇਹਦੇ ਵਿੱਚ ਹੋਰ ਮੈਦਾ ਪਾ ਲੈਣਾ ਹੈ। ਮੇਰੀ ਇਹ ਬਿਲਕੁਲ ਪਰਫੈਕਟ ਆ, ਕਿਉਂਕਿ ਮੈਂ ਸਾਰਾ ਇਹਦਾ ਪਾਣੀ ਕੱਢਿਆ ਸੀਗਾ, ਨਿਚੋੜਿਆ ਸੀਗਾ। ਤੇ ਹੁਣ ਆਪਾਂ ਇਹਨੂੰ ਵਧੀਆ ਲੋ ਟੂ ਮੀਡੀਅਮ ਗੈਸ 'ਤੇ ਵਧੀਆ ਤਰੀਕੇ ਨਾਲ ਫਰਾਈ ਕਰ ਲੈਣਾ ਗੋਲਡਨ ਬਰਾਊਨ ਹੋਣ ਤਾਈਂ। ਇਹ ਦੇਖੋ, ਮੈਂ ਸਾਰੇ ਇੱਦਾਂ ਫਰਾਈ ਕਰ ਲਿਆ ਤੇ ਇੱਕਦਮ ਵਧੀਆ ਸੌਫਟ ਬਣਿਆ ਅੰਦਰੋਂ, ਇਹ ਬਹੁਤ ਹੀ ਵਧੀਆ ਬਣਿਆ। ਤੁਸੀਂ ਜੇ ਇੱਦਾਂ ਵੀ ਇਹਨੂੰ ਖਾਓਗੇ ਤਾਂ ਬਹੁਤ ਸਵਾਦ ਲੱਗੂਗੇ। ਹੁਣ ਇੱਥੇ ਆਪਾਂ ਜਿਹੜਾ ਦੂਜੇ ਪੈਨ ਦੇ ਵਿੱਚ ਪਾਵਾਂਗੇ 1 ਚਮਚ ਤੇਲ, ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਕੱਟਿਆ ਹੋਇਆ ਲਸਣ, ਅਦਰਕ ਤੇ ਹਰੀਆਂ ਮਿਰਚਾਂ। ਤੇ ਚੰਗੀ ਤਰੀਕੇ ਨਾਲ ਇਹਨੂੰ ਭੁੰਨਣ ਤੋਂ ਬਾਅਦ ਵਿੱਚ ਇਹਦੇ ਵਿੱਚ ਆਪਾਂ ਪਾਵਾਂਗੇ ਅੱਧੀ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ। ਇਹ ਦੇਖੋ, ਇੱਕਦਮ ਬਰੀਕ ਕੱਟੀ ਹੈ ਤਾਂ ਜੋ ਬਹੁਤ ਹੀ ਵਧੀਆ ਸਵਾਦ ਆਏ। ਇਹਨੂੰ ਚੰਗੀ ਤਰੀਕੇ ਨਾਲ ਆਪਾਂ ਭੁੰਨ ਲੈਣਾ ਆ, ਜ਼ਿਆਦਾ ਨਹੀਂ ਭੁੰਨਣਾ ਹੈਗਾ, ਥੋੜ੍ਹਾ ਥੋੜ੍ਹਾ ਭੁੰਨ ਲੈਣਾ ਆਪਾਂ। ਤੇ ਅੱਧਾ ਬਰੀਕ ਕੱਟਿਆ ਹੋਇਆ ਪਿਆਜ਼ ਪਾਉਣਾ ਹੈ ਆਪਾਂ। ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ। ਜੇ ਨਵੇਂ ਆਏ ਆ ਚੈਨਲ ਤੇ ਜ਼ਰੂਰ ਸਬਸਕ੍ਰਾਈਬ ਕਰ ਲਿਓ ਇੱਦਾਂ ਦੀਆਂ ਵਧੀਆ ਵਧੀਆ ਰੈਸਪੀਜ਼ ਦੇ ਲਈ। ਉਹਦੇ ਲਈ ਇੱਥੇ ਮੈਂ ਹੁਣ ਜਿਹੜਾ ਸਭ ਤੋਂ ਪਹਿਲਾਂ 2 ਚਮਚ ਕੋਰਨਫਲਾਵਰ ਲਿਆ ਆ। ਕੋਰਨਫਲਾਵਰ ਦੀ ਜਗ੍ਹਾ ਤੁਸੀਂ ਆਰਾਰੋਟ ਵੀ ਵਰਤ ਸਕਦੇ ਆ, ਜਾਂ ਫਿਰ 2 ਚਮਚ ਮੈਦਾ ਵੀ ਵਰਤ ਸਕਦੇ ਆ। ਤੇ ਇਹਦੇ ਵਿੱਚ ਅੱਧੀ ਕੌਲੀ ਮੈਂ ਪਾਣੀ ਪਾਇਆ ਆ। ਇਹ ਪਾਉਣ ਦੇ ਨਾਲ ਕੀ ਆ, ਆਪਣੀ ਜਿਹੜੀ ਗ੍ਰੇਵੀ ਆ ਉਹ ਗਾੜ੍ਹੀ ਹੁੰਦੀ ਆ।
ਆਪਣਾ ਮਨਚੂਰੀਅਨ ਦੀ ਜਿਹੜੀ ਗ੍ਰੇਵੀ ਆ ਉਹ ਵਧੀਆ ਬਣਦੀ ਹੈ। ਬਾਜ਼ਾਰ ਦੇ ਵਿੱਚ ਇੱਦਾਂ ਹੀ ਕੀਤਾ ਜਾਂਦਾ ਆ, ਨਹੀਂ ਤਾਂ ਤੁਸੀਂ ਜਿਹੜਾ ਇਹ ਇਕੱਲਾ ਪਾਣੀ ਵੀ ਪਾ ਸਕਦੇ ਆ ਤੇ ਜੇ ਤੁਸੀਂ ਗ੍ਰੇਵੀ ਜ਼ਿਆਦਾ ਗਾੜ੍ਹੀ ਨਹੀਂ ਰੱਖਣੀ ਚਾਹੁੰਦੇ। ਹੁਣ ਇੱਥੇ ਮੈਂ 1 ਚਮਚ ਸੋਇਆ ਸੌਸ, 2 ਚਮਚ ਟੋਮੈਟੋ ਸੌਸ ਤੇ ਅੱਧਾ ਕੁ ਚਮਚ ਜਿਹੜਾ ਹੈ ਉਹ ਮੈਂ ਚਿੱਲੀ ਸੌਸ ਪਾਇਆ ਆ। ਤੇ ਟੋਮੈਟੋ ਸੌਸ ਜਿੰਨੀ ਕੁ ਤੁਸੀਂ ਪਾਉਣਾ ਚਾਹੋ ਉਨੀ ਪਾ ਸਕਦੇ ਆ। ਤੇ ਨਾਲ ਹੀ ਇਹਦੇ ਵਿੱਚ ਮੈਂ ਆਪਣੇ ਜਿਹੜੀ ਬਣਾਈ ਹੋਈ ਕੋਰਨਫਲਾਵਰ ਦੀ ਸਲਰੀ ਆ ਉਹ ਪਾਤੀ ਆ ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਊਡਰ ਪਾ ਦੇਣਾ ਤਾਂ ਜੋ ਵਧੀਆ ਕਲਰ ਆਏ। ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਆ। ਫਿਰ ਆਪਾਂ ਜਿਹੜਾ ਇਹਦੇ ਵਿੱਚ ਕਾਲੀ ਮਿਰਚ ਦਾ ਪਾਊਡਰ ਪਾਵਾਂਗੇ ਥੋੜ੍ਹਾ ਜਿਹਾ ਤੇ ਨਾਲ ਹੀ ਪਾਵਾਂਗੇ ਨਿੰਬੂ ਦਾ ਰਸ। ਨਿੰਬੂ ਦਾ ਰਸ ਪਾਉਣ ਦੇ ਨਾਲ ਬਹੁਤ ਹੀ ਵਧੀਆ ਸਵਾਦ ਆਉਂਦਾ ਹੈ। ਜਾਂ ਫਿਰ ਤੁਸੀਂ ਨਿੰਬੂ ਦਾ ਰਸ ਸਕਿਪ ਵੀ ਕਰ ਸਕਦੇ ਆ ਤੇ ਜਾਂ ਫਿਰ ਉਹਦੀ ਜਗ੍ਹਾ 'ਤੇ ਸਿਰਕਾ ਵੀ ਪਾ ਸਕਦੇ ਆ। ਤੇ ਇਹਨੂੰ ਚੰਗੀ ਤਰੀਕੇ ਨਾਲ ਮਿਲਾ ਲੈਣਾ ਹੈ ਆਪਾਂ, ਇਹ ਦੇਖੋ। ਤੇ ਨਾਲ ਹੀ ਪਾਉਣਾ ਇਹਦੇ ਉੱਤੇ ਧਨੀਆ ਤੇ ਆਪਣਾ ਬਹੁਤ ਹੀ ਟੇਸਟੀ ਸੋਇਆ ਮਨਚੂਰੀਅਨ ਬਣ ਕੇ ਤਿਆਰ ਆ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।